ਆਪਣੇ ਵਾਅਦੇ ਮੁਤਾਬਕ ਕਾਨੂੰਨਾਨ ਸ਼ਹਿਰ ਦੇ 10:30 ਵਜੇ ਦਾ ਪਹੁੰਚਿਆ। ਕਾਫੀ ਹੱਦ ਤੱਕ ਪ੍ਰਕਿਰਿਆ ਇੱਥੇ ਚੱਲ ਪਈ ਹੈ। ਬੀਡੀਪੀਓ ਸਾਹਿਬ ਇੱਥੇ ਨੇ। ਕੁਝ ਸੈਕਟਰੀ ਹੈ ਨੇ, ਕੁਝ ਗੈਰ ਹਾਜ਼ਰ ਨੇ। ਜਿਹੜੇ ਗੈਰ ਹਾਜ਼ਰ ਨੇ ਮੈਂ ਅੱਜ ਹੀ ਇਲੈਕਸ਼ਨ ਕਮਿਸ਼ਨ ਨੂੰ ਉਹਨਾਂ ਦੇ ਨਾਂ ਕੱਢਣ। ਪਰ ਉਹਦੇ ਵਿੱਚ ਕੁਝ ਬੀਡੀਪੀਓ ਸਾਹਿਬ ਨੇ ਦੱਸਿਆ ਕਿ ਜਿੱਦ ਕੁਝ ਇਹੋ ਜਿਹੇ ਵੀ ਹੈ ਨੇ ਸੈਕਟਰੀ ਜਿਹੜੇ ਹੋ ਸਕਦਾ ਤਾਂ ਉਹਨਾਂ ਧਾਰੀਵਾਲ ਮਿਲ ਲੈਣ ਕਿਉਂਕਿ ਉਹਨਾਂ ਕੋਲ ਕੁਝ ਪਿੰਡ ਇੱਧਰ ਦੇ ਨੇ ਕੋਈ ਧਾਰੀਵਾਲ। ਉੱਥੇ ਮੈਂ ਚੈੱਕ ਕਰਾਂਗਾ ਜਿਹੜਾ ਸੈਕਟਰੀ ਅਵੇਲੇਬਲ ਨਹੀਂ ਹੋਏਗਾ ਉਹਦੀ ਬਕਾਇਦਾ ਤੌਰ 'ਤੇ ਅੱਜ ਹੀ ਕੰਪਲੇਂਟ ਜਿਹੜੀ ਇਲੈਕਸ਼ਨ ਕਮਿਸ਼ਨ ਨੂੰ ਕੀਤੀ ਜਾਏਗੀ ਬਾਕੀ ਸਮੁੱਚੇ ਪੰਜਾਬ ਦੇ ਵਿੱਚ ਮੈਂ ਸਾਰੇ ਸਾਥੀਆਂ ਨੂੰ ਕਹਿਣਾ ਚਾਹਨਾ ਕਿ ਵਿਜੀਲੈਂਟ ਰਹੋ ਇੱਕ ਤੇ ਚੁੱਲਾ ਟੈਕਸ ਜਿਹੜਾ ਬੈਂਕ 'ਚ ਵੀ ਤੁਸੀਂ ਐਡਵਾਂਸ ਦੇ ਵਿੱਚ ਜਮ੍ਹਾਂ ਕਰਾ ਸਕਦੇ ਮੈਂ ਸਾਰਿਆਂ ਨੂੰ ਕਹਿਣਾ ਚਾਹਨਾ ਕਿ 50 ਰੁਪਏ ਜਿਹੜੇ ਪਿੰਡ ਦਾ ਅਕਾਊਂਟ ਜਿਸ ਬੈਂਕ 'ਚ ਆਇਆ ਉੱਥੇ ਤੁਸੀਂ ਪਰਚੀ ਘਟਾ ਲਓ 7 ਰੁਪਏ ਸਾਲ ਦਾ ਚੁੱਲਾ ਟੈਕਸ ਤੇ 50 ਸਾਲਾਂ ਦੇ 35 ਬਣੇ ਤੁਸੀਂ 50 ਰੁਪਏ ਜਮ੍ਹਾਂ ਕਰਾ ਕੇ ਜਰੂਰੀ ਰਸੀਦ ਲੈਣੀ ਬੈਂਕ ਤੋਂ ਉਹ ਚੁੱਲਾ ਟੈਕਸ ਤੇ ਲੈ ਲਓ ਤੇ ਜਦੋਂ ਕਾਗਜ਼ ਦੇਣੇ ਨੇ ਉਹਦੇ ਵਿੱਚ ਇੱਕ ਤੇ ਐਫੀਡੇਵਿਟ ਦੋ ਜਿਹੜਾ ਮੈਂ ਦੱਸਿਆ ਜਿਹਦੇ ਵਿੱਚ ਲਿਖਿਆ ਗਿਆ ਕਿ ਅਸੀਂ ਕਿਸੇ ਵੀ ਸਰਕਾਰ ਦੀ ਮਿਸਪੈਲਟੀ ਦੀ ਜਾਂ ਪੰਚਾਇਤ ਦੀ ਪੈਲੀ ਤੇ ਕਾਬਜ਼ ਨਹੀਂ ਦੂਜੀ ਗੱਲ ਇਹ ਨਾ ਮੈਂ ਕਿਸੇ ਮਿਸਪੈਲਟੀ ਦਾ ਨਾ ਕਿਸੇ ਪੰਚਾਇਤ ਦਾ ਕੋਈ ਬਕਾਇਆ ਦੇਣਾ ਇੱਕ ਤੇ ਉਹ ਨੋਟਰੀ ਦਾ 50 ਰੁਪਏ ਦਾ ਕਾਗਜ਼ ਜਿਹੜਾ ਆਨਲਾਈਨ ਮਿਲਦਾ ਹੈ ਤਹਿਸੀਲ ਚੋਂ ਉਸ ਬਾਅਦ ਨੋਟਰੀ ਕੋਲੋਂ ਸਾਈਨ ਕਰਵਾਓ ਨਾਲ 50 ਰੁਪਏ ਦੀ ਬੈਂਕ ਦੀ ਪਰਚੀ ਲਓ ਤੇ ਜੇ ਫੇਰ ਵੀ ਕਿਸੇ ਨੂੰ ਆਂਦੀ ਹੈ ਤੇ ਤੁਸੀਂ ਹਰ ਗੱਲ ਮੇਰੇ ਸਾਹਮਣੇ ਰੱਖ ਸਕਦੇ ਹੋ ਬਟ ਮੈਂ ਆਪ ਦੀ ਸਰਕਾਰ ਨੂੰ ਵਿਸ਼ੇਸ਼ ਤੌਰ 'ਤੇ ਭਗਵੰਤ ਮਾਨ ਨੂੰ ਕਹਿਣਾ ਚਾਹਨਾ ਕਿ ਭਗਵੰਤ ਮਾਨ ਜੀ ਤੁਸੀਂ ਖੁਦ ਪੰਜਾਬ ਵਿਧਾਨ ਸਭਾ ਦੇ ਵਿੱਚ ਸਮੁੱਚੇ ਪੰਜਾਬ ਦੇ ਸਾਹਮਣੇ ਲਾਈਵ ਟੀਵੀ ਤੇ ਕਿਹਾ ਸੀ ਕਿ ਅਸੀਂ ਕਿਸੇ ਪੰਚਾਇਤ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰਾਂਗੇ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਜਿਹੜੀ ਪਾਰਟੀ ਕਹਿੰਦੀ ਬਦਲਾਵ ਲੈ ਕੇ ਆਵਾਂਗੇ ਜਿਹੜੀ ਕਹਿੰਦੀ ਸੀ ਅਸੀਂ ਲੋਕਾਂ ਦੀ ਸੇਵਾ ਦੀ ਭਾਵਨਾ ਨਾਲ ਅਸੀਂ ਆ ਰਹੇ ਹਾਂ ਅੱਜ ਤੁਸੀਂ ਸਹੀ ਮਹਿਲੇ ਦੇ ਵਿੱਚ ਜਮਹੂਰੀਅਤ ਦਾ ਕਤਲ ਕਰਨ ਨੂੰ ਜਾ ਰਹੇ ਹੋ ਤੁਹਾਡੇ ਜਿਹਨੇ ਐਮਐਲਏ ਜਾਂ ਐਕਸਐਮਐਲਏ ਜਾਂ ਹਲਕਾ ਇੰਚਾਰਜ ਨੇ ਉਹਨਾਂ ਸ਼ਕਤੀਆਂ ਨੂੰ ਤੇ ਬੀਡੀਪੀਓਸ ਤੇ ਪ੍ਰੈਸ਼ਰ ਬਣਾਇਆ ਕਿ ਕਿਸੇ ਨੂੰ ਚੁੱਲਾ ਟੈਕਸ ਨਹੀਂ ਦੇਣਾ ਕੀ ਇਹ ਤਰੀਕਾ ਹੈ ਇਲੈਕਸ਼ਨਾਂ ਲੜਦਾ ਇਹਨਾਂ ਕਾਰਨਾਂ ਕਰ ਨਹੀਂ ਪਾਰਲੀਮੈਂਟ ਦੇ ਵਿੱਚ ਤੁਸੀਂ 13 ਕਹਿੰਦੇ ਸੀ 13 ਤੇ 3 ਆਈਆਂ ਇਸੇ ਗੱਲ ਕਰ ਨਹੀਂ 92 ਸੀਟਾਂ ਤੋਂ ਬੱਤੀਆਂ ਤੇ ਆ ਗਈਆਂ ਤੇ ਭਗਵੰਤਬਾਹ ਨੇ ਮੈਂ ਤੈਨੂੰ ਓਪਨਲੀ ਦੱਸਣਾ ਜੇ ਇਹੀ ਕੰਮ ਤੂੰ ਕੀਤਾ ਤੁਸੀਂ ਬੱਤੀਆਂ ਤੋਂ ਦੋਹਾਂ ਤੇ ਰਹਿ ਜਾਓ ਤੇ ਅਫਸਰਾਂ ਨੂੰ ਮੈਂ ਕਹਿਣਾ ਚਾਹਨਾ ਤੁਸੀਂ ਅਫਸਰ ਰਹਿਣਾ ਕਿਰਪਾ ਕਰਕੇ ਆਪਣੀ ਡਿਊਟੀ ਕਰੋ ਇਹ ਆਪ ਦੀ ਸਰਕਾਰ ਲੰਬਾ ਰਸਾ ਨਹੀਂ ਚੱਲੇ ਇਹਦੀ ਕੀਮਤ ਅਫਸਰਾਂ ਨੂੰ ਫਿਰ ਅਦਾ ਕਰਨੀ ਪੈਣੀ ਐਡਮਿਨਿਸਟ੍ਰੇਟਿਵ ਕਾਰਵਾਈ ਤੁਹਾਡੇ ਤੇ ਹੋਏਗੀ ਤੁਹਾਨੂੰ ਵੱਡੀ ਕੀਮਤ ਦੀ ਅਦਾ ਕਰਨੀ ਪੈਗੀ ਮੈਂ ਇਸ ਗੱਲ ਕਾਰਨ ਸਾਰੇ ਆਫੀਸਰਜ਼ ਨੂੰ ਇਹ ਗੱਲ ਕਹਿਣਾ ਇਹਨਾਂ ਦੇ ਚੱਕਰ ਚ ਨਾ ਪਾਓ ਕਾਨੂੰਨ ਦੇ ਮਤਾਬਕ ਚੱਲੋ ਗੈਰ ਕਾਨੂੰਨੀ ਕੰਮ ਨਾ ਕਰੋ ਕਨਸਟੀਟਿਊਸ਼ਨ ਦੇ ਅਧੀਨ ਸਾਰੇ ਨੂੰ ਇੰਪੋਰਟੈਂਟ ਬਾਡੀ ਜਿਹੜੀ ਹੈ ਪੰਚਾਇਤਾਂ ਪੰਜਾਬ 70% ਦੀ ਪਿੰਡਾਂ ਚ ਵਸਦਾ ਹੈ 13000 ਪੰਚਾਇਤਾਂ ਤੁਸੀਂ ਪੰਚਾਇਤਾਂ ਦੇ ਹੱਕਾਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕਰ ਰਹੇ ਹੋ। ਤੋਂ ਇਹ ਕੰਮ ਸਿਆਸੀ ਤੌਰ ਤੇ ਭਗਵੰਤ ਨੂੰ ਬਹੁਤ ਮਹਿੰਗਾ ਪੈਣਾ ਹੈ ਦੀ ਸਰਕਾਰ ਨੂੰ ਬਹੁਤ ਮਹਿੰਗਾ ਪੈਣਾ ਤੇ ਨਾ ਹੀ ਅਸੀਂ ਇਹ ਕਰਨ ਦਵਾਂਗੇ। ਤੋਂ ਇਹ ਨਹੀਂ ਕਹਿੰਦਾ ਹੋਇਆ ਮੈਂ ਹੁਣ ਧਾਰੀਵਾਲ ਬਲਾਕ ਜਾਣਾ ਬਾਕੀ ਚਲੋ। ਬੋਲੀਆਂ ਸ਼ੁਰੂ ਹੋ ਗਈਆਂ ਹਰਦਨਵਾਲ ਕੇ ਪਿੰਡ ਬੀਜੇਪੀ ਦੇ ਲੀਡਰ ਨੇ 2 ਕਰੋੜ ਤੱਕ ਬੋਲੀ ਲਾਤੀ ਹੈ। ਇਹ ਕੋਈ ਡਾਕਟਰ ਕਰਾ ਇੱਕ ਸਰਪੰਚਾ ਦੇ ਬੋਲੀ ਲਾਉਣ ਦਾ 2 ਕਰੋੜੀ ਬੀਜੇਪੀ ਵਾਲੇ ਕੈਂਡੀਡੇਟ ਹਰਦਨਵਾਲ ਡੇਰਵਾ ਬਣਾ ਲੈਂਦੇ। ਇਹਦਾ ਮੈਂ 2 ਕਰੋੜ ਪਾਸਾ ਇਹਦਾ ਕਹਿਣ ਉਸ ਲੀਡਰ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ। ਇਹ ਓਪਨ ਕਰਪਸ਼ਨ ਹੈ ਜੀ ਇਹ ਓਪਨ ਕਰਪਸ਼ਨ ਹੈ ਹਿੰਦੁਸਤਾਨ ਦੇ ਵਿੱਚ ਕੋਈ ਬੋਲੀਆਂ ਹੋਣ ਦਾ ਰਵਾਜ ਨਹੀਂ ਇਹ ਕੋ ਬੱਕਰ ਮੰਡੀ ਨਹੀਂ ਜਿੱਥੇ ਤੁਸੀਂ ਬੋਲੀ ਕਰ ਰਹੇ ਹੋ ਮੈਨੂੰ ਵਿਕਾਸ ਵਾਸਤੇ ਪੈਸੇ ਵਿਕਾਸ ਵਾਸਤੇ ਪੈਸੇ ਜਿਹੜਾ ਵਿਕਾਸ ਵਾਸਤੇ ਪੈਸੇ ਦੇਗਾ ਜੀ ਪਿੰਡ ਦੇ ਵਿਕਾਸ 2 ਕੋਟ ਦੇ ਰਹੇ ਆ ਜੀ ਪਿੰਡ ਚ ਨਹੀਂ ਤੇ ਸਰਪੰਚ ਕਿਉਂ ਬਣਾਣਾ ਓਪਨ ਵੀਡੀਓ ਚੱਲ ਰਹੀ ਨਹੀਂ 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 ਤੇ ਤੁਸੀਂ ਪੰਚਾਇਤ ਦੀ ਇਲੈਕਸ਼ਨ ਕਰਾਓ ਇਲੈਕਸ਼ਨ ਕਰਾਓ ਫੇਰ ਦੇ ਦੇ ਹਾਂ ਉੱਥੇ ਓਪਨ ਜੀ ਤੋ ਇਹ ਗੱਲ ਹੈ ਕਿ ਬੜੇ ਮੜੀ ਗੱਲ ਹੈ ਮੈਂ ਵਿਜੀਲੈਂਸ ਨੂੰ ਇਹ ਕਹਿਣਾ ਚਾਹਨਾ ਬਾਕੀ ਤੇ ਐਵੇਂ ਪਟਵਾਰੀਆਂ ਨੂੰ ਛੋਟੇ ਛੋਟੇ ਬੰਦਿਆਂ ਨੂੰ 5-5000 ਦੀ ਰੇਸ਼ਿਓ ਵਿੱਚ ਪਾ ਰਹੇ ਜਿਹੜਾ ਉੱਪਰ 2 ਕਰੋੜ ਰੁਪਇਆ ਤਾਂ ਜੋ ਆਫਰ ਕਰ ਰਿਹਾ ਕਿ ਉਹਦੇ ਤੇ ਕੋਈ ਐਡਮਿਨਿਸਟ੍ਰੇਟਿਵ ਐਕਸ਼ਨ ਨਹੀਂ ਪੰਦਾ ਇਸ ਇਸ ਸਰਕਾਰ ਦਾ ਬਿਲਕੁਲ ਬਕਾਇਦਾ ਤੌਰ ਅੰਦੀ ਤੇ ਬੋੜੀ ਸਰਕਾਰ ਇਹਨਾਂ ਨੂੰ ਇਹ ਹੀ ਨਹੀਂ ਪਤਾ ਕਿ ਕਰਨਾ ਕੰਮ ਕਰਨਾ ਕਿਸ ਤਰ੍ਹਾਂ ਤਾਂ ਵੇਖੋ ਕਿੰਨੀ ਵੱਡੀ ਤਦਾਦ ਦੇ ਵਿੱਚ ਅੱਜ ਲੋਕ ਆਪਣਾ ਜਮੂਰੀ ਹੱਕ ਲੈਣ ਵਾਸਤੇ ਹੋਰ ਕੋਈ ਕੰਮ ਵਾਸਤੇ ਨਹੀਂ ਜਮੂਰੀ ਹੱਕ ਲੈਣ ਵਾਸਤੇ ਮੈਂ ਨਹੀਂ ਇਹ ਤੱਕ ਵੇਖਿਆ 75 ਸਾਲਾਂ ਚ ਕਦੀ ਇਹ ਹਾਲ ਹੋਇਆ ਹੋਏ ਕਿ ਲੋਕ ਇਲੈਕਸ਼ਨਾਂ ਲੜਨਾ ਚਾਹੁੰਦੇ ਹਣ ਇਹ ਲੜਨ ਦੀ ਇਜਾਜ਼ਤ ਨਾ ਦਿੰਦੇ ਹੋ ਇਹ ਐਕਸ਼ਨ ਕੀ ਹੈ ચીਫ ਮਿਨਿਸਟਰ ਕੱਲ ਤੇ ਹਸਪਤਾਲੋਂ ਬਾਹਰ ਆਇਆ ਪੰਜਾਬ ਦੇ ਵਿੱਚ ਕਿਸਾਨਾਂ ਦੀ ਖਰੀਦ ਕੀ ਹੋਣੀ ਸੀ ਜਿਸ ਆਦਮੀ ਦੇ ਪੰਜਾਬ ਦੇ ਕਿਸਾਨਾਂ ਦੀ ਖਰੀਦ ਦਾ ਪ੍ਰਬੰਧ ਕਰਨਾ ਉਹ ਆਪ ਹਸਪਤਾਲ ਸਾਰੀਆਂ ਸਾਰੇ ਜਿਹੜੇ ਗੋਦਾਮ ਨੇ ਇਹ ਭਰੇ ਨੇ ਫਸਲ ਦੇ ਨਾਲ ਕੋਈ ਪੰਜਾਬ ਵਿੱਚੋਂ ਮੂਵਮੈਂਟ ਨਹੀਂ ਸੈਂਟਰ ਨੇ ਕੀਤੀ ਜੇ ਦਿਨ ਨਵੀਂ ਫਸਲ ਆਈ ਤੁਹਾਡੇ ਕੋ ਰੱਖਣ ਨੂੰ ਜਗ੍ਹਾ ਕੋਈ ਨਹੀਂ ਝੋਨਾ ਇਹੋ ਜਿਹਾ ਜਿਹੜਾ ਬਾਹਰ ਨਹੀਂ ਓਪਨ ਪਲੇਟਾ ਚ ਨਹੀਂ ਰੱਖਿਆ ਜਾ ਸਕਦਾ ਕਵਰਡ ਰੱਖਿਆ ਜਾ ਸਕਦਾ ਕਣ ਕਦੇ ਵੀ ਬਾਹਰ ਰੱਖੀ ਜਾ ਸਕਦਾ ਤੋਂ ਇਹਦੇ ਨਾਲ ਤਾਂ ਨੁਕਸਾਨ ਹੀ ਹੋਣਾ ਹੈ ਮਲਾਕੀ ਫਿਰ ਸਰਕਾਰੀ ਸਾਹਮਣੇ ਆਉਂਦੀ ਸਮਾਂ ਪੰਜਾਬ ਹੋਰ ਕਿ ਦੀ ਕੱਢੋਗੇ ਤੁਸੀਂ ਜਿਸ ਮੁੱਖ ਮੰਤਰੀ ਨੂੰ ਇਹ ਨਹੀਂ ਪਤਾ ਹੁਣ ਤੁਸੀਂ ਵੇਖੋ ਪਹਿਲੀ ਅਕਤੂਬਰ ਤੋਂ ਖਰੀਦ ਸ਼ੁਰੂ ਹੋਣੀ ਹੈ ਤੇ ਇੱਕ ਦਿਨ ਪਹਿਲੇ ਤੇ ਤੁਸੀਂ ਆਪਣੀ ਆਫੀਸਰਸ ਦੀ ਮੀਟਿੰਗ ਕਰ ਰਹੇ ਇਥੋਂ ਸਾਫ ਤੌਰ ਨਜ਼ਰ ਆਉਂਦਾ ਹੈ ਹਾਂ ਬਿਲਕੁਲ ਕੋਈ ਕਿਸੇ ਕਿਸੇ ਮਦ ਆਬਦ ਕਿਸਮ ਤੇ ਦਾ ਦੌਰ ਹੈ ਜਿਸ ਕਿਸਮ ਦਾ ਕੰਮ ਕਰਦਾ ਹੈ